ਦੀ ਜਗਦੀ ਜੋਤ, ਸ਼ਬਦ ਅਵਤਾਰ, ਦਿਲਾਂ ਦੀਆਂ ਜਾਣਨ ਵਾਲੇ ਅੰਤਰਜਾਮੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿਨਾਂ ਦੀ ਹਜ਼ੂਰੀ ਵਿੱਚ ਹਾਜ਼ਰੀਨ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀਓ। ਸਾਰੀਆਂ ਵਿਚਾਰਾਂ ਤੋਂ ਪਹਿਲਾਂ ਸਤਿਗੁਰੂ ਜੀ ਨੂੰ ਸੀਸ ਝੁਕਾ ਕੇ ਪਿਆਰ ਅਦਬ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਅਪਾਰ ਕਿਰਪਾ ਸਦਕਾ ਸਾਨੂੰ ਅੰਮ੍ਰਿਤ ਵੇਲੇ ਸਤਿਗੁਰੂ ਦੇ ਗੋਦੀ ਦਾ ਨਿੱਘ ਮਾਣਨ ਦਾ, ਚਰਨ ਸ਼ਰਨ ਆਉਣ ਦਾ ਵਡਭਾਗੀ ਸਮਾਂ ਪ੍ਰਾਪਤ ਹੋਇਆ ਹੈ। ਸਤਿਗੁਰੂ ਦੀ ਪਾਵਨ ਬਾਣੀ ਦਾ ਸ੍ਰੀ ਮੁਖ ਵਾਕ ਆਪ ਸਾਰੀਆਂ ਸੰਗਤਾਂ ਨੇ ਅਸੀਂ ਸਰਵਣ ਕੀਤਾ ਹੈ। ਜਿਨ੍ਹਾਂ ਤੇ ਗੁਰੂ ਤਰੁੱਠਦਾ ਹੈ, ਉਹਨਾਂ ਦੇ ਕੰਨਾਂ ਰਾਹੀਂ ਬਾਣੀ ਸੁਣਨ ਦਾ ਉਹਨਾਂ ਨੂੰ ਮੌਕਾ ਮਿਲਦਾ ਹੈ। ਬਚਨ ਪੜ੍ਹਦੇ ਆ, ਭਏ ਕਿਰਪਾਲ ਦਇਆਲ ਗੋਬਿੰਦਾ ਅੰਮ੍ਰਿਤ ਹਿਰਦੈ ਸਿੰਚਾਈ। ਕਹਿੰਦੇ ਅੰਮ੍ਰਿਤਮਈ ਨਾਮ ਅੰਦਰ ਫੇਰੀ ਸਿੰਚਦਾ ਹੈ, ਬੀਜਿਆ ਜਾਂਦਾ ਹੈ ਅੰਦਰ। ਪਰਮਾਤਮਾ ਦਾ ਨਾਮ ਤਾਂ ਹੀ ਮਿੱਠਾ ਲੱਗਦਾ ਜੇ ਕਿਰਪਾਲੂ ਪਰਮੇਸ਼ਰ, ਦਇਆਲੂ ਮਾਲਕ ਸਾਡੇ ਤੇ ਕਿਰਪਾ ਕਰੇ, ਉਵੇਂ ਨਹੀਂ। ਬਿਨ ਕਰਮਾ ਕਿਛ ਪਾਈਐ ਨਾਹੀ, ਜੇ ਬਹੁ ਤੇਰਾ ਧਾਵੈ। ਜੇ ਕਰਮਾਂ ਵਿੱਚ ਨਾਮ ਨਹੀਂ ਪਰਮੇਸ਼ਰ ਨੇ ਲਿਖਿਆ, ਪਰਮਾਤਮਾ ਨੇ ਨਹੀਂ ਕਿਰਪਾ ਕੀਤੀ, ਤੇ ਸਾਡੇ ਜ਼ੋਰ ਨਾਲ ਅਸੀਂ ਕਹਿ ਦਈਏ ਮੁਖ ਚੋਂ ਵਾਹਿਗੁਰੂ ਦਾ ਨਾਮ ਨਹੀਂ ਕਹਿ ਸਕਦੇ। ਉਹ ਕਹਾਉਂਦਾ ਹੈ ਤੇ ਕੋਈ ਕਹਿ ਸਕਦਾ ਹੈ, ਕੋਈ ਸੇਵਾ ਕਰਦਾ ਤੇ ਉਹ ਕਰਾਉਂਦਾ ਤੇ ਤਾਂ ਕੋਈ ਕਰਦਾ ਹੈ। ਕੋਈ ਚੱਲ ਕੇ ਗੁਰੂ ਘਰ ਆਇਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਹੋਏ ਨਾ ਅੱਖਾਂ ਨਾਲ, ਜੇ ਮਾਲਕ ਨੇ ਆਪ ਬਖਸ਼ਿਆ ਤਾਂ ਹੋਏ ਆ। ਇਸ ਕਰਕੇ ਜਿਨ੍ਹਾਂ ਤੇ ਕਿਰਪਾਲੂ ਹੋ ਜਾਂਦਾ ਮਾਲਕ, ਉਹਨਾਂ ਨੂੰ ਫਿਰ ਪਰਮੇਸ਼ਰ ਦਾ ਨਾਮ ਜਪਣ ਦਾ ਮੌਕਾ ਮਿਲਦਾ, ਵਡਭਾਗੀ ਸਮਾਂ। ਸੋ ਅੱਜ ਦਾ ਜਿਹੜਾ ਪਾਵਨ ਸ੍ਰੀ ਮੁਖ ਵਾਕ ਹੈ, ਅੱਜ ਦੇ ਮੁੱਖ ਵਾਕ ਅੰਦਰ ਸਤਿਗੁਰੂ ਜੀ ਅਹੰਕਾਰ ਦੀ ਗੱਲ ਕਰ ਰਹੇ ਆ, ਮਾਣ ਦੀ ਗੱਲ ਕਰ ਰਹੇ ਆ। ਕਿਸੇ ਨੂੰ ਕਿਸੇ ਤੇ ਮਾਣ ਹੈ, ਕਿਸੇ ਨੂੰ ਕਿਸੇ ਤੇ ਮਾਣ ਹੈ। ਹੁੰਦਾ ਨਾ ਆ ਸੰਸਾਰ ਤੇ ਸਰਕਾਰੀ ਦਰਬਾਰੇ ਜਿਹਦੀ ਬਣਦੀ ਹੋਵੇ, ਜੇ ਕੋਈ ਬੰਦਾ ਕਿਤੇ ਫਸ ਜਾਵੇ ਤੇ ਅਗਲਾ ਕਹਿੰਦਾ ਜੀ ਮੇਰੀ ਫਲਾਨੇ ਨਾਲ ਬਣਦੀ ਹੈ, ਮੈਂ ਮਿੰਟ 'ਚ ਛੁੱਟ ਜਾਣਾ। ਜਾਂ ਕੋਈ ਐਸੀ ਬਿਪਤਾ ਪੈ ਜੇ, ਬੰਦੇ ਨੂੰ ਮਾਣ ਹੁੰਦਾ ਆਪਣੇ ਰਿਸ਼ਤੇਦਾਰ ਸਾਕ ਸੰਬੰਧੀਆਂ ਤੇ, ਆਪਣੇ ਪਰਿਵਾਰ ਤੇ, ਆਪਣੇ ਪੈਸੇ ਧਨ ਤੇ, ਜ਼ਮੀਨ ਜਾਇਦਾਦ ਤੇ, ਮੇਰੇ ਕੋਲ ਆਹ ਕੁਝ ਹੈ, ਮੈਂ ਕਦੇ ਨਹੀਂ ਫਸ ਸਕਦਾ।
ਸਤਿਗੁਰੂ ਜੀ ਕਹਿੰਦੇ ਤਰ੍ਹਾਂ ਤਰ੍ਹਾਂ ਦੇ ਮਾਣ ਹੁੰਦੇ ਆ, ਕਿਸੇ ਨੂੰ ਕਿਸੇ ਤੇ ਮਾਣ ਹੁੰਦਾ, ਕਿਸੇ ਨੂੰ ਕਿਸੇ ਤੇ ਮਾਣ ਹੁੰਦਾ ਹੈ। ਪਰ ਗੁਰਮੁਖ ਪਿਆਰਿਓ, ਭਗਤਾਂ ਨੂੰ ਕਿਹਦੇ ਤੇ ਮਾਣ ਹੁੰਦਾ ਹੈ? ਭਗਤਾਂ ਨੂੰ ਕਿਹਦਾ ਆਸਰਾ ਹੁੰਦਾ ਹੈ? ਮਾਲਕ ਪਰਮੇਸ਼ਰ ਵਾਹਿਗੁਰੂ ਦਾ। ਸਤਿਗੁਰੂ ਦਾ ਪਾਵਨ ਬਚਨ ਪੜ੍ਹਦੇ ਆ, ਤੂੰ ਭਗਤਾਂ ਕੈ ਵਸ ਭਗਤਾਂ ਤਾਣ ਤੇਰਾ। ਕਹਿੰਦੇ ਤੂੰ ਭਗਤਾਂ ਦੇ ਵਸ ਹੈ ਤੇ ਭਗਤਾਂ ਨੂੰ ਤੇਰਾ ਹੀ ਸਹਾਰਾ ਹੈ, ਕਿਸੇ ਦਾ ਨਹੀਂ, ਧਨ ਦਾ ਨਹੀਂ, ਪਦਾਰਥਾਂ ਦਾ ਨਹੀਂ, ਮਾਇਆ ਦਾ ਨਹੀਂ, ਜ਼ਮੀਨ ਜਾਇਦਾਦ ਦਾ ਨਹੀਂ, ਸਾਕ ਸੰਬੰਧੀ ਰਿਸ਼ਤੇਦਾਰਾਂ ਦਾ ਵੀ ਨਹੀਂ, ਕਿਸੇ ਦਾ ਸਹਾਰਾ ਨਹੀਂ। ਭਗਤ ਪਰਮੇਸ਼ਰ ਦੇ ਪਿਆਰੇ ਜਿਹੜੇ ਹੁੰਦੇ ਆ, ਭਰੋਸਾ ਕਰਨ ਵਾਲੇ, ਉਹ ਕੇਵਲ ਤੇ ਕੇਵਲ ਮਾਲਕ ਪਰਮੇਸ਼ਰ ਤੇ ਓਟ ਆਸਰਾ ਰੱਖਦੇ ਆ। ਉਹਨਾਂ ਨੂੰ ਪਤਾ ਹੁੰਦਾ ਹੈ ਜਿੱਥੇ ਮਾਲਕ ਪਰਮੇਸ਼ਰ ਨੇ ਕਿਰਪਾ ਕਰ ਦੇਣੀ ਹੈ ਨਾ, ਉੱਥੇ ਧਨ ਨੇ ਵੀ ਨਹੀਂ ਕਰਨੀ, ਉੱਥੇ ਰਿਸ਼ਤੇਦਾਰ ਸਾਕ ਸੰਬੰਧੀਆਂ ਨੇ ਵੀ ਨਹੀਂ ਕਰਨੀ, ਉੱਥੇ ਕਿਸੇ ਅਹੁਦੇਦਾਰ ਨੇ ਵੀ ਨਹੀਂ ਕਰਨੀ, ਕਿਸੇ ਸਰਕਾਰੇ ਦਰਬਾਰੇ ਜਿਹਦੀ ਚੱਲਦੀ ਉਹਨਾਂ ਨੇ ਵੀ ਸਹਾਇਤਾ ਉੱਥੇ ਨਹੀਂ ਕਰਨੀ ਜਿੱਥੇ ਮਾਲਕ ਨੇ ਸਹਾਇਤਾ ਕਰ ਦੇਣੀ ਹੈ। ਪੜ੍ਹਦੇ ਆ ਨਾ ਬਚਨ, ਜਿੱਥੈ ਹੱਥ ਨਾ ਉਪੜੈ ਕੂਕ ਨਾ ਸੁਣੀਐ ਪੁਕਾਰ, ਉੱਥੇ ਸਤਿਗੁਰ ਬੇਲੀ ਹੋਵੈ ਕੱਢ ਲੈ ਅੰਤੀ ਬਾਰ। ਉੱਥੇ ਮਾਲਕ ਬੇਲੀ ਬਣਦਾ ਜਿੱਥੇ ਸਾਰਿਆਂ ਦੇ ਹੱਥ ਖੜੇ ਹੋ ਜਾਂਦੇ ਹਨ, ਜਿੱਥੇ ਕਿਸੇ ਦੀ ਨਹੀਂ ਚੱਲਦੀ ਉੱਥੇ ਮਾਲਕ ਦੀ ਚੱਲਦੀ ਹੈ। ਪਾਵਨ ਬਚਨ ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਅੰਦਰ ਅਸੀਂ ਪੜ੍ਹਦੇ ਹਾਂ, sri Guru Arjan ਦੇਵ ਮਹਾਰਾਜ ਨੇ ਉਚਾਰਨ ਕੀਤਾ, ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਕਹਿੰਦੇ ਜਿੱਥੇ ਕੋਈ ਨਾਲ ਨਹੀਂ ਖੜਦਾ ਉੱਥੇ ਮਾਲਕ ਦਾ ਨਾਮ ਪਰਮੇਸ਼ਰ ਖੜਦਾ। ਫਿਰ ਉਹਦੇ ਤੇ ਸੱਚਾ ਭਰੋਸਾ ਜਿਨ੍ਹਾਂ ਨੂੰ ਬਣ ਜਾਂਦਾ ਹੈ, ਉਹਨਾਂ ਦਾ ਭਰੋਸਾ ਤੋੜ ਨਿਭਦਾ ਹੈ। ਸੋ ਅੱਜ ਦਾ ਜਿਹੜਾ ਪਾਵਨ ਮੁੱਖ ਵਾਕ ਹੈ, ਹੁਕਮਨਾਮਾ ਸਾਹਿਬ ਹੈ, ਸਤਿਗੁਰੂ ਜੀ ਇਸੇ ਤਰ੍ਹਾਂ ਸਾਨੂੰ ਉਪਦੇਸ਼ ਬਖਸ਼ ਰਹੇ ਹਨ। ਸਤਿਗੁਰੂ ਜੀ ਦਾ ਜਿਹੜਾ ਪਾਵਨ ਸ਼ਬਦ ਹੈ, ਧਨਾਸਰੀ ਰਾਗ ਅੰਦਰ ਉਚਾਰਨ ਕੀਤਾ ਹੋਇਆ ਹੈ। sri Guru Arjan ਦੇਵ ਮਹਾਰਾਜ ਸੱਚੇ ਪਾਤਸ਼ਾਹ ਦਾ ਪਾਵਨ ਸ੍ਰੀ ਹੁਕਮਨਾਮਾ ਸਾਹਿਬ ਬਾਣੀ ਹੈ। 679 ਪਵਿੱਤਰ ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਜੀ ਉਚਾਰਨ ਕਰਦੇ ਹਨ। ਧਨਾਸਰੀ ਮਹੱਲਾ ਪੰਜਵਾਂ।
ਰਾਗ ਧਨਾਸਰੀ ਅੰਦਰ sri Guru Arjan ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਉਚਾਰਨ ਕਰ ਰਹੇ ਹਨ। ਦਰਬਵੰਤ ਦਰਬ ਦੇਖ ਗਰਬੈ, ਭੂਮਵੰਤ ਅਬਮਾਨੀ। ਰਾਜਾ ਜਾਣੈ ਸਗਲ ਰਾਜ ਹਮਰਾ, ਤਿਉ ਹਰ ਜਨ ਟੇਕ ਸੁਆਮੀ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਦਰਬਵੰਤ ਦਰਬ ਦੇਖ ਗਰਬ ਹੈ। ਕਹਿੰਦੇ ਜਿਹਦੇ ਕੋਲੇ ਮਾਇਆ ਧਨ ਨਾ ਗੱਫੇ ਪਰਮੇਸ਼ਰ ਵੱਲੋਂ ਮਿਲੇ, ਉਹਨੂੰ ਇਉਂ ਹੋ ਗਿਆ ਵੀ ਇਹ ਸਾਰਾ ਕੁਝ ਮੇਰਾ ਹੀ ਹੈ। ਸਤਿਗੁਰੂ ਜੀ ਕਹਿੰਦੇ ਉਹਦਾ ਹੰਕਾਰ ਕਰੀ ਜਾਂਦਾ ਹੈ, ਇਹ ਨਹੀਂ ਸਮਝਦਾ ਵੀ ਮੈਨੂੰ ਮਾਲਕ ਨੇ ਵਰਤਣ ਵਾਸਤੇ ਦਿੱਤਾ ਹੈ। ਜੇ ਮੇਰੇ ਕੋਲੇ ਹੈ ਤੇ ਮੈਂ ਕਿਸੇ ਲੋੜਵੰਦ ਦੀ ਸਹਾਇਤਾ ਕਰਾਂ, ਜੇ ਮੇਰੇ ਕੋਲੇ ਹੈ ਤੇ ਮੈਂ ਕਿਸੇ ਲੋੜਵੰਦ ਨੂੰ ਦਵਾਈ ਬੂਟੀ ਦਵਾਵਾਂ ਜਾਂ ਪ੍ਰਸ਼ਾਦਾ ਛਕਾਵਾਂ ਜਾਂ ਸਹਾਇਤਾ ਕਰਾਂ। ਨਹੀਂ, ਉਹਨੂੰ ਦੇਖ ਦੇਖ ਕੇ ਖੁਸ਼ ਹੋਈ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਦਰਬਵੰਤ, ਦਰਬ ਕਹਿੰਦੇ ਆ ਜਿਹੜਾ ਮਾਇਆ ਧਨ ਪੈਸਾ ਇਕੱਠਾ ਕਰਨ ਵਾਲਾ, ਬੈਂਕ ਵਿੱਚ ਸਾਂਭਿਆ ਹੋਇਆ, ਦੇਖ ਦੇਖ ਕੇ ਖੁਸ਼ ਹੋਈ ਜਾਂਦਾ ਵੀ ਇੰਨਾ ਬੈਂਕ ਬੈਲੈਂਸ ਹੋ ਗਿਆ, ਇੰਨੀ ਮਾਇਆ ਹੋ ਗਈ। ਪਰ ਇਹ ਨਹੀਂ ਪਤਾ ਵੀ ਜਦੋਂ ਜਾਣਾ ਹੈ ਸੰਸਾਰ ਤੋਂ, ਸਭ ਕੁਝ ਇੱਥੇ ਹੀ ਛੱਡ ਕੇ ਚਲੇ ਜਾਣਾ ਹੈ, ਸਭ ਕੁਝ ਇੱਥੇ ਹੀ। ਇੱਕ ਸੂਈ ਦੇ ਨੱਕੇ ਜਿੰਨਾ ਧਨ ਕੋਈ ਨਾਲ ਨਹੀਂ ਲਿਜਾ ਸਕਦਾ। ਬਹੁਤ ਥੋੜਾ ਇੱਕ ਪੈਸਾ ਵੀ ਨਾਲ ਨਹੀਂ ਜਾਂਦਾ, ਕੋਈ ਜਾਂਦਾ ਹੀ ਨਹੀਂ ਇੱਥੋਂ। ਨਾਲ ਤਾਂ ਸਤਿਗੁਰੂ ਜੀ ਕਹਿੰਦੇ ਬੰਦੇ ਤੇਰਾ ਸਰੀਰ ਵੀ ਨਹੀਂ ਜਾਣਾ, ਪੈਸੇ ਧਨ ਦੀ ਤਾਂ ਬਹੁਤ ਦੂਰ ਗੱਲ ਰਹਿ ਗਈ। ਆਹ ਸਰੀਰ ਜਿਹੜਾ ਸਾਡਾ ਆਪਣਾ ਨਾ, ਇਹ ਵੀ ਨਾਲ ਨਹੀਂ ਜਾਣਾ, ਇਹ ਵੀ ਇੱਥੇ ਹੀ ਰਹਿ ਜਾਣਾ, ਮਿੱਟੀ ਹੋ ਜਾਣਾ, ਅਗਨ ਭੇਟ ਹੋ ਜਾਣਾ, ਜਲ ਪ੍ਰਵਾਹ ਹੋ ਜਾਣਾ, ਮਿੱਟੀ ਵਿੱਚ ਦਫਨਾਇਆ ਜਾਣਾ, ਇਹ ਵੀ ਨਾਲ ਨਹੀਂ ਜਾਣਾ। ਜਿਹਨੂੰ ਆਪਣਾ ਸਮਝਦੇ ਆ ਫਿਰ ਧਨ ਪਦਾਰਥਾਂ ਬਹੁਤ ਦੂਰ ਰਹਿ ਗਿਆ ਨਾ। ਪਰ ਜਿਹੜਾ ਇਸ ਧਨ ਪਦਾਰਥ ਨੂੰ ਸਫਲਾ ਕਰ ਲੈਂਦਾ ਹੈ, ਲੋੜਵੰਦ ਦੀ ਸਹਾਇਤਾ ਵਿੱਚ ਲਾ ਲੈਂਦਾ ਹੈ ਜਾਂ ਗੁਰੂ ਘਰ ਦੇ ਕਾਰਜਾਂ ਵਿੱਚ ਸੇਵਾ ਵਿੱਚ ਲਾ ਲੈਂਦਾ ਹੈ, ਉਹਦੇ ਤੇ ਕਿਰਪਾ ਜ਼ਰੂਰ ਹੁੰਦੀ ਹੈ। ਕਿਉਂਕਿ ਆਪਣਾ ਧਨ ਪਦਾਰਥ ਪੈਸਾ ਗੁਰੂ ਦੀ ਸੇਵਾ ਵਿੱਚ ਲਾ ਲਿਆ, ਲੰਗਰ ਵਿੱਚ ਲਾ ਦਿੱਤਾ, ਜਿੱਥੇ ਕੋਈ ਊਚ ਨੀਚ ਨਹੀਂ ਦੇਖਿਆ ਜਾਂਦਾ, ਜਿੱਥੇ ਸਭ ਨੇ ਆ ਕੇ ਪ੍ਰਸ਼ਾਦਾ ਛਕਣਾ ਹੈ, ਉੱਥੇ ਜੇ ਕਿਤੇ ਧਨ ਸਾਡਾ ਅਸੀਂ ਸਫਲਾ ਕਰ ਲਈਏ, ਫਿਰ ਇਹ ਮਾਇਆ ਨਾਲ ਵੀ ਚਲੀ ਜਾਂਦੀ ਹੈ। ਇਹ ਮਾਇਆ ਨਾਲ ਸਾਥ ਤੋੜ ਵੀ ਦੇ ਦਿੰਦੀ ਹੈ, ਨਿਭਾ ਦਿੰਦੀ ਹੈ। ਕਿਉਂਕਿ ਗੁਰਮੁਖ ਪਿਆਰੇ ਮਾਇਆ ਧਰਮ ਦੇ ਕਾਰਜਾਂ ਵਿੱਚ ਲੱਗ ਗਈ, ਚੰਗੇ ਕਾਰਜਾਂ ਵਿੱਚ ਲੱਗ ਗਈ, ਇਹ ਮਾਇਆ ਸੁੱਖ ਵੀ ਦੇ ਦਿੰਦੀ ਹੈ। ਪਰ ਸਤਿਗੁਰੂ ਜੀ ਕਹਿੰਦੇ ਜਿਹੜਾ ਇਹਦੇ ਨਾਲ ਜੁੜਿਆ ਹੋਇਆ ਦਰਬਵੰਤ, ਇਕੱਠਾ ਕਰਨ ਵਾਲਾ, ਦਰਬ ਦੇਖ ਗਰਭ ਹੈ, ਕਹਿੰਦੇ ਇਹਨੂੰ ਦੇਖ ਦੇਖ ਕੇ ਗਰਭ ਅਹੰਕਾਰ ਕਰਦਾ ਵੀ ਮੇਰੇ ਕੋਲ ਇੰਨਾ ਹੋ ਗਿਆ, ਮੇਰੇ ਕੋਲ ਇੰਨਾ ਹੋ ਗਿਆ, ਮੈਂ ਉਹਨਾਂ ਤੋਂ ਅੱਗੇ ਲੰਘ ਗਿਆ, ਮੈਂ ਫਲਾਨਿਆਂ ਤੋਂ ਅੱਗੇ ਲੰਘ ਗਿਆ।
ਮੇਰੇ ਕੋਲ ਇੰਨੀ ਮਾਇਆ ਆ ਗਈ, ਇੰਨੀ ਮਾਇਆ ਆ ਗਈ। ਇਹੀ ਦੇਖ ਦੇਖ ਕੇ ਸਤਿਗੁਰੂ ਜੀ ਕਹਿੰਦੇ ਜਿਹੜਾ ਆਪਣਾ ਦਰਬਵੰਤ ਧਨ ਨੂੰ ਇਕੱਠਾ ਕਰਨ ਵਾਲਾ ਮਨੁੱਖ ਹੈ, ਕਹਿੰਦੇ ਇਹ ਅਹੰਕਾਰ ਕਰੀ ਜਾਂਦਾ। ਅਗਲਾ ਬਚਨ ਕਹਿੰਦੇ ਭੂਮਵੰਤ ਅਭਿਮਾਨੀ। ਭੂਮਵੰਤ ਕਹਿੰਦੇ ਭੂਮੀ ਦੇ ਮਾਲਕ ਨੂੰ, ਜਿਹਦੇ ਨਾਮ ਜ਼ਮੀਨ ਜਾਇਦਾਦ ਹੈ, ਕੋਈ ਪਤਾ ਹੀ ਨਹੀਂ ਵੀ ਕਿੰਨੀ ਕੁ ਜ਼ਮੀਨ ਹੈ, ਉਹਨੂੰ ਦੇਖ ਦੇਖ ਕੇ ਖੁਸ਼ ਹੋਈ ਜਾਂਦਾ ਹੈ। ਭੂਮਵੰਤ ਭੂਮੀ ਦਾ ਮਾਲਕ, ਅਭਿਮਾਨੀ, ਅਭਿਮਾਨੀ ਦਾ ਅਰਥ ਹੈ ਮਾਣ ਕਰਨਾ, ਅਹੰਕਾਰ ਕਰਨਾ। ਕਹਿੰਦੇ ਉਹਨੂੰ ਦੇਖ ਦੇਖ ਕੇ ਅਹੰਕਾਰ ਕਰੀ ਜਾਂਦਾ ਹੈ। ਪਰਮੇਸ਼ਰ ਨੂੰ ਭੁੱਲਿਆ ਬੈਠਾ ਹੈ ਜਿਹਨੇ ਇਹ ਦਾਤਾਂ ਦਿੱਤੀਆਂ। ਯਾਦ ਰੱਖਿਓ, ਜਦੋਂ ਪਰਮਾਤਮਾ ਯਾਦ ਰਹੂ ਫਿਰ ਹੰਕਾਰ ਨਹੀਂ ਆਉਂਦਾ। ਫਿਰ ਇਹ ਚੇਤਾ ਰਹਿਣਾ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੈ ਮੇਰਾ। ਜਦੋਂ ਮਾਲਕ ਚੇਤੇ ਰਹੂ ਫਿਰ ਅੰਦਰ ਬਚਨ ਚੇਤੇ ਰਹਿਣਾ ਵੀ ਮਾਲਕ ਦੀਆਂ ਦਾਤਾਂ ਪਰਮੇਸ਼ਰ ਨੇ ਮੈਨੂੰ ਦਿੱਤਾ ਵਰਤਣ ਵਾਸਤੇ, ਇਹਦਾ ਹੰਕਾਰ ਕਾਹਦਾ ਕਰਨਾ? ਜਦੋਂ ਛੱਡ ਕੇ ਜਾਣਾ ਤੇ ਫਿਰ ਨਾਲ ਨਹੀਂ ਜਾਣਾ, ਫਿਰ ਇਹਦਾ ਹੰਕਾਰ ਕਾਹਦਾ ਹੈ? ਪਰ ਸਤਿਗੁਰੂ ਜੀ ਕਹਿੰਦੇ ਜਿਹੜਾ ਭੂਮੀ ਦਾ ਮਾਲਕ ਹੈ, ਭੂਮੀ ਵੇਖ ਵੇਖ ਕੇ ਖੁਸ਼ ਹੋਈ ਜਾਂਦਾ, ਮਾਲਕ ਨੂੰ ਭੁੱਲਿਆ ਬੈਠਾ ਹੈ, ਪਰਮੇਸ਼ਰ ਨੂੰ ਭੁੱਲਿਆ ਬੈਠਾ ਹੈ। ਅਗਲਾ ਬਚਨ ਕਰਦੇ ਹਨ, ਰਾਜਾ ਜਾਣੈ ਸਗਲ ਰਾਜ ਹਮਰਾ, ਤਿਉ ਹਰ ਜਨ ਟੇਕ ਸੁਆਮੀ। ਕਹਿੰਦੇ ਇੱਕ ਰਾਜਾ ਬਣ ਗਿਆ, ਪਰਜਾ ਦੀ ਰਾਖੀ ਕਰਨ ਵਾਲਾ, ਜਿੱਧਰ ਨੂੰ ਉਂਗਲ ਕਰਦਾ ਉਧਰ ਨੂੰ ਸਾਰੀ ਲੋਕਾਈ ਝੁਕ ਜਾਂਦੀ ਹੈ, ਜਿੱਧਰ ਨੂੰ ਇਸ਼ਾਰਾ ਕਰਦਾ ਸਾਰੇ ਲੋਕ ਉਧਰ ਨੂੰ ਦੇਖਣ ਲੱਗ ਪੈਂਦੇ, ਕਿਉਂਕਿ ਹੁਕਮ ਅੰਦਰ ਹੈ ਨਾ। ਇੱਕ ਰਾਜੇ ਦਾ ਹੁਕਮ ਪਰਜਾ ਮੰਨਣ ਨੂੰ ਤਿਆਰ ਬੈਠੀ ਹੈ। ਉਹ ਰਾਜਾ ਆਪਣੀ ਪਰਜਾ ਨੂੰ ਦੇਖ ਦੇਖ ਕੇ ਖੁਸ਼ ਹੋਈ ਜਾਂਦਾ, ਆਪਣੇ ਰਾਜ ਨੂੰ ਦੇਖ ਦੇਖ ਕੇ ਖੁਸ਼ ਹੋਈ ਜਾਂਦਾ ਵੀ ਮੇਰਾ ਇੰਨਾ ਰਾਜ, ਮੇਰਾ ਇੰਨਾ ਹੁਕਮ ਚੱਲਦਾ ਹੈ। ਪਰ ਸਤਿਗੁਰੂ ਜੀ ਕਹਿੰਦੇ ਧਿਆਨ ਮਾਰੀ, ਇੱਥੇ ਤੇਰੇ ਵਰਗੇ ਹੁਕਮ ਚਲਾ ਚਲਾ ਕੇ ਬਹੁਤ ਮੁੜ ਗਏ, ਬੜੇ ਆਏ ਇੱਥੇ। ਹੁਕਮ ਤਾਂ ਕੇਵਲ ਪਰਮੇਸ਼ਰ ਦਾ ਹੀ ਚੱਲਦਾ ਹੈ, ਮਾਲਕ ਦਾ ਹੀ ਚੱਲਦਾ ਹੈ, ਉਹਦੇ ਤੋਂ ਬਿਨਾਂ ਹੋਰ ਦੂਜੇ ਦਾ ਕਿਸੇ ਦਾ ਹੁਕਮ ਨਹੀਂ ਚੱਲਦਾ। ਅਸੀਂ ਤਾਂ ਇੱਕ ਕਠਪੁਤਲੀਆਂ ਹਾਂ, ਸਾਨੂੰ ਤਾਂ ਥੋੜ੍ਹੀ ਜਿਹੀ ਵਡਿਆਈ ਮਾਲਕ ਵੱਲੋਂ ਮਿਲੀ ਹੈ। ਅਸੀਂ ਤਾਂ ਇੱਕ ਮਿੱਟੀ ਦੇ ਪੁਤਲੇ ਉਹਦੇ ਹੁਕਮ ਅੰਦਰ ਨੱਚਦੇ ਫਿਰਦੇ ਹਾਂ। ਮਾਟੀ ਕੋ ਪੂਤਲਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਭੱਜੇ ਫਿਰਦੇ ਹਾਂ ਅਸੀਂ। ਅਸੀਂ ਸਮਝਦੇ ਹਾਂ ਵੀ ਸਾਡਾ ਹੁਕਮ ਚੱਲਦਾ ਹੈ। ਰਾਜਾ ਇੱਕ ਸਮਝਦਾ ਵੀ ਮੇਰੀ ਪਰਜਾ ਮੰਨਣ ਨੂੰ ਤਿਆਰ ਬੈਠੀ, ਮੇਰਾ ਹੁਕਮ ਚੱਲਦਾ, ਮੇਰਾ ਹੁਕਮ ਟਾਲਣ ਵਾਲਾ ਕਿਹੜਾ ਹੈ? ਬੜੇ ਆਏ, ਬੜੇ ਆਏ ਜਿਨ੍ਹਾਂ ਦਾ ਹੁਕਮ ਚੱਲਦਾ ਸੀ। ਸਤਿਗੁਰੂ ਦੀ ਬਾਣੀ ਕਹਿੰਦੀ, ਬਾਰਹ ਜੋਜਨ ਛਤਰ ਚਲੈ ਥਾ ਦੇਹੀ ਗਿਰਜ ਨ ਖਾਈ। ਸਰਬ ਸੋਇਨ ਕੀ ਲੰਕਾ ਹੋਤੀ ਰਾਵਣ ਸੇ ਅਧਕਾਈ।
ਕਹਾਂ ਭਇਓ ਦਰ ਬਾਂਧੇ ਹਾਥੀ, ਖਿਨ ਮੈਂ ਭਈ ਪਰਾਈ। ਦਰਬਾਸਾ ਸਿਉ ਕਰਤ ਠਗੌਰੀ, ਜਾਦਵ ਇਹ ਫਲ ਪਾਏ। ਬੜੇ ਆਏ ਸੰਸਾਰ ਤੇ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦਾ ਹੁਕਮ ਚੱਲਦਾ ਸੀ ਨਾ, 12-12 ਯੋਜਨ ਛਤਰ ਝੂਲਦਾ ਸੀ ਉਹਨਾਂ ਦਾ, ਪਰ ਅੰਤ ਨੂੰ ਜਦੋਂ ਗਏ ਦੇਹੀ ਗਿਰਜਾ ਨੇ ਨਹੀਂ ਖਾਧੀ। ਇਹ ਸ਼ਬਦ ਦੇਹਲੀ ਦੀਪਕ ਹੈ। ਜਿਵੇਂ ਦੇਹਲੀਆਂ ਦੇ ਵਿੱਚ ਦੀਵਾ ਪਿਆ ਹੋਵੇ, ਅੰਦਰ ਵੀ ਚਾਨਣਾ ਕਰਦਾ, ਬਾਹਰ ਵੀ। ਇਹਦਾ ਅਰਥ ਇਹ ਵੀ ਬਣਦਾ ਵੀ ਦੇਹੀ ਗਿਰਜ ਨਾ ਖਾਈ, ਤੇ ਇਹਦਾ ਅਰਥ ਦੂਸਰਾ ਵੀ ਬਣਦਾ ਵੀ ਉਹਨਾਂ ਦੀ ਦੇਹੀ ਨੂੰ ਸਾਂਭਿਆ ਕਿਸੇ ਨੇ ਨਹੀਂ, ਦੇਹੀ ਗਿਰਜਾ ਨੇ ਖਾਧੀ। ਅਰਥ ਇਹੀ ਹੈ ਵੀ ਕੁਝ ਨਹੀਂ ਖੱਟ ਕੇ ਗਏ ਸੰਸਾਰ ਤੋਂ, ਖਾਲੀ ਗਏ। ਸਰੀਰ ਵੀ ਰੁਲ ਗਿਆ ਇੱਥੇ ਪਲਾਟਾਂ ਵਿੱਚ, ਪਿੜਾਂ ਵਿੱਚ, ਜਿੱਥੇ ਜੰਗ ਹੋਇਆ ਉੱਥੇ ਹੀ ਰੁਲ ਗਏ ਸਰੀਰ ਵੀ, ਕਿਸੇ ਨੇ ਅੰਤਿਮ ਸੰਸਕਾਰ ਨਹੀਂ ਕੀਤਾ। ਦੇਹੀ ਗਿਰਜਾ ਨੇ ਖਾ ਲਈ, ਕਿਸੇ ਨੇ ਸਾਂਭਿਆ ਨਹੀਂ ਸਰੀਰ। ਜਿਹੜੇ ਕਹਿੰਦੇ ਸੀ ਸਾਡਾ 12-12 ਯੋਜਨਾ ਤਿੱਕਰ ਛਤਰ ਝੂਲਦਾ ਹੈ। ਰਾਜਾ ਸਮਝਦਾ ਸੀ ਮੇਰਾ ਰਾਜ ਭਾਗ ਕਾਇਮ ਹੈ, ਪਰ ਜਦੋਂ ਗੁਰਮੁਖ ਪਿਆਰਿਓ ਪਰਮਾਤਮਾ ਦਾ ਸੰਵਿਧਾਨ ਲਾਗੂ ਹੋਇਆ, ਕਿੱਧਰ ਗਿਆ ਹੁਕਮ? ਵਿਚਾਰ ਕਰਦੇ ਸੀ ਹੁਕਮ ਕੇਵਲ ਪਰਮੇਸ਼ਰ ਦਾ ਹੀ ਚੱਲਦਾ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁਝੈ, ਤਾਂ ਹਉਮੈ ਕਹੈ ਨਾ ਕੋਏ। ਸਤਿਗੁਰੂ ਜੀ ਕਹਿੰਦੇ ਜੇ ਇਸ ਗੱਲ ਦੀ ਸਮਝ ਲੱਗ ਗਈ ਤੇ ਫਿਰ ਹਉਮੈ ਨੂੰ ਤਾਂ ਕੋਈ ਥਾਂ ਹੀ ਨਹੀਂ ਰਹਿਣਾ, ਫਿਰ ਤਾਂ ਪਿਆਰ ਹੀ ਪਿਆਰ ਰਹਿਣਾ ਹੈ, ਫਿਰ ਤਾਂ ਸਨੇਹ ਹੀ ਬਣ ਜਾਣਾ ਪਰਮੇਸ਼ਰ ਨਾਲ, ਪਰਮਾਤਮਾ ਨਾਲ, ਫਿਰ ਹਉਮੈ ਤੋਂ ਪਰੇ ਹੋ ਜਾਵੇਂਗਾ। ਸਤਿਗੁਰੂ ਜੀ ਕਹਿੰਦੇ ਫਿਰ ਪਿਆਰ ਅੰਦਰ ਤੇਰੇ ਜਾਗ ਪਊ ਜਦੋਂ ਇਹ ਸੋਝੀ ਆ ਗਈ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਏ। ਹਉਮੈ ਨੂੰ ਫਿਰ ਕੋਈ ਥਾਂ ਨਹੀਂ ਰਹਿੰਦਾ, ਹਉਮੈ ਪਰੇ ਹੋ ਜਾਂਦੀ ਹੈ, ਹਉਮੈ ਪਰੇ। ਪਰ ਸਤਿਗੁਰੂ ਜੀ ਕਹਿੰਦੇ ਇੱਕ ਰਾਜਾ ਆਪਣਾ ਰਾਜ ਭਾਗ ਹੀ ਦੇਖੀ ਜਾਂਦਾ ਹੈ। ਰਾਜਾ ਜਾਣੈ ਸਗਲ ਰਾਜ ਹਮਰਾ, ਇਹੀ ਸੋਚੀ ਜਾਂਦਾ ਵੀ ਮੇਰਾ ਰਾਜ ਭਾਗ ਕਾਇਮ ਹੈ। ਇਹ ਨਹੀਂ ਸੋਚਦਾ ਵੀ ਸਰੀਰ ਦਾ ਛਿਣ ਦਾ ਪਤਾ ਨਹੀਂ, ਸਵਾਸ ਅੰਦਰ ਗਿਆ ਬਾਹਰ ਮੁੜ ਕੇ ਆਵੇ ਜਾਂ ਨਾ ਆਵੇ ਕੋਈ ਪਤਾ ਨਹੀਂ। ਹਮ ਆਦਮੀ ਹਾਂ ਇੱਕਦਮੀ ਮੋਹਲਤ ਮੌਤ ਨ ਜਾਣਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਆ, ਨਾਨਕ ਬਿਨਵੈ ਤਿਸੈ ਸਰੇਵੋ ਜਾ ਕੇ ਜੀ ਪ੍ਰਾਣਾ। ਉਸ ਪਰਮਾਤਮਾ ਦੇ ਨਾਮ ਰੂਪ ਧਨ ਨੂੰ ਇਕੱਠਾ ਕਰ ਲੈ, ਜਿਹਦੀ ਕਿਰਪਾ ਨਾਲ ਪ੍ਰਾਣ ਚੱਲ ਰਹੇ ਆ, ਜਿਹਦੀ ਕਿਰਪਾ ਨਾਲ ਤੁਰਿਆ ਫਿਰਦਾ ਹੈ। ਪਰ ਸਤਿਗੁਰੂ ਜੀ ਕਹਿੰਦੇ ਰਾਜਾ ਆਪਣਾ ਰਾਜ ਭਾਗ ਦੇਖਦਾ। ਇੱਕ ਤਾਂ ਇੱਕ ਉਦਾਹਰਨ ਲਈ ਹੈ। ਅਗਲਾ ਬਚਨ ਕਹਿੰਦੇ ਆ, ਤਿਉ ਹਰ ਜਨ ਟੇਕ ਸੁਆਮੀ। ਕਹਿੰਦੇ ਜਿਵੇਂ ਇੱਕ ਪੈਸੇ ਵਾਲੇ ਨੂੰ ਧਨ ਦਾ ਮਾਣ ਹੈ ਨਾ, ਇੱਕ ਜ਼ਮੀਨ ਦੇ ਮਾਲਕ ਨੂੰ ਜ਼ਮੀਨ ਦਾ ਮਾਣ ਹੈ ਵੀ ਮੇਰੇ ਕੋਲ ਇੰਨੀ ਜ਼ਮੀਨ ਹੈ, ਮੇਰੇ ਕੋਲ ਇੰਨਾ ਧਨ ਹੈ। ਰਾਜੇ ਨੂੰ ਆਪਣੇ ਹੁਕਮ ਤੇ ਇੰਨਾ ਮਾਣ ਹੈ, ਮੇਰਾ ਹੁਕਮ ਚੱਲਦਾ, ਮੇਰੀ ਸਾਰੀ ਪਰਜਾ ਹੈ, ਮੇਰਾ ਰਾਜ ਭਾਗ ਕਾਇਮ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਜਿਹੜਾ ਪਰਮਾਤਮਾ ਨੂੰ ਪਿਆਰ ਕਰਨ ਵਾਲਾ, ਪਰਮੇਸ਼ਰ ਦਾ ਸਿਮਰਨ ਕਰਨ ਵਾਲਾ ਹੈ, ਉਹਨੂੰ ਉਹ ਮਾਲਕ ਤੇ ਭਰੋਸਾ ਹੁੰਦਾ ਹੈ। ਜਿਵੇਂ ਇੱਕ ਪੈਸੇ ਵਾਲੇ ਨੂੰ ਪੈਸੇ ਤੇ ਭਰੋਸਾ ਹੈ, ਜ਼ਮੀਨ ਵਾਲੇ ਨੂੰ ਜ਼ਮੀਨ ਤੇ ਭਰੋਸਾ ਹੈ, ਰਾਜ ਭਾਗ ਵਾਲੇ ਨੂੰ ਰਾਜ ਭਾਗ ਤੇ ਭਰੋਸਾ ਹੈ। ਤਿੰਨੇ ਚੀਜ਼ਾਂ ਨਾਲ ਤੋੜ ਨਿਭਣ ਵਾਲੀਆਂ ਨਹੀਂ, ਇਹਨਾਂ ਨੇ ਕਦੋਂ ਜਵਾਬ ਦੇ ਦੇਣਾ ਕੋਈ ਪਤਾ ਨਹੀਂ। ਪਰ ਜਿਹੜਾ ਆ ਚੌਥਾ ਆਸਰਾ ਨਾ ਮਾਲਕ ਪਰਮੇਸ਼ਰ ਦਾ, ਭਗਤਾਂ ਨੂੰ ਮਾਲਕ ਦਾ ਓਟ ਆਸਰਾ ਹੁੰਦਾ ਹੈ। ਤੇ ਉਹ ਹਰ ਜਨ ਟੇਕ ਸੁਆਮੀ, ਕਹਿੰਦੇ ਇਹ ਟੇਕ, ਇਹ ਆਸਰਾ ਸੱਚਾ ਹੈ, ਇਹ ਆਸਰਾ ਨਾ ਜਿਹੜਾ ਇਹ ਤੋੜ ਨਿਭਦਾ ਹੈ। ਕਹਿੰਦੇ ਜਿਵੇਂ ਉਹਨਾਂ ਤਿੰਨਾਂ ਨੂੰ ਉਹ ਆਪਣੇ ਆਪਣੇ ਤੇ ਭਰੋਸਾ ਹੈ, ਆਪਣੇ ਅਹੁਦਿਆਂ ਤੇ ਭਰੋਸਾ ਹੈ, ਜਿਹੜੀਆਂ ਦਾਤਾਂ ਮਿਲੀਆਂ ਉਹਨਾਂ ਤੇ ਭਰੋਸਾ ਹੈ, ਇਸੇ ਤਰ੍ਹਾਂ ਆਪਣੇ ਪਰਮੇਸ਼ਰ ਦੇ ਪਿਆਰੇ ਨੂੰ ਆਪਣੇ ਮਾਲਕ ਤੇ ਭਰੋਸਾ ਹੈ। ਤੇ ਉਹ ਹਰ ਜਨ ਟੇਕ ਸੁਆਮੀ, ਕਹਿੰਦੇ ਮਾਲਕ ਦੀ ਟੇਕ ਹੈ। ਅਗਲਾ ਬਚਨ ਕਹਿੰਦੇ ਜੇ ਕੋ ਆਪਣੀ ਓਟ ਸਮਾਰੈ, ਜੈਸਾ ਬਿਤ ਤੈਸਾ ਹੋਏ ਵਰਤੈ, ਆਪਣਾ ਬਲ ਨਹੀਂ ਹਾਰੈ। ਰਹਾਉ। ਕਹਿੰਦੇ ਜਿਹੜਾ ਕੋਈ ਪਰਮੇਸ਼ਰ ਦੇ ਚਰਨਾਂ ਦਾ ਓਟ ਆਸਰਾ ਲੈ ਲੈਂਦਾ ਨਾ, ਭਰੋਸਾ ਰੱਖਦਾ, ਜਿਹੋ ਜਿਹੀ ਕੋਈ ਭਾਵਨਾ ਰੱਖਦਾ, ਉਹੋ ਜਿਹਾ ਮਾਲਕ ਉਹਨੂੰ ਕਿਰਪਾ ਕਰਦਾ। ਜਿਹਾ ਮਨੋਰਥ ਕਰ ਆਰਾਧੈ, ਸੋ ਸੰਤਨ ਤੈ ਪਾਵੈ। ਕਹਿੰਦੇ ਜਿਹੋ ਜਿਹਾ ਮਨੋਰਥ ਕਰਕੇ ਤੂੰ ਪਰਮਾਤਮਾ ਨੂੰ ਆਰਾਧ ਲਏਗਾ, ਸਿਮਰ ਲਏਗਾ, ਜਿਹੋ ਜਿਹੀ ਭਾਵਨਾ ਰੱਖੇਗਾ ਉਹੋ ਜਿਹਾ ਫਲ ਮਿਲੂਗਾ। ਜਿਹੋ ਜਿਹੀ ਅੰਦਰ ਇੱਛਾ ਰੱਖੇਗਾ, ਜਿਹੋ ਜਿਹਾ ਮਾਲਕ ਤੇ ਭਰੋਸਾ ਰੱਖੇਗਾ, ਉਹੋ ਜਿਹਾ ਫਲ ਲੱਗ ਜਾਣਾ। ਭਰੋਸਾ ਪੂਰਾ ਹੈ ਤੇ ਮਾਲਕ ਨੇ ਫਲ ਪੂਰਾ ਲਾ ਦੇਣਾ, ਭਰੋਸਾ ਅਧੂਰਾ ਹੈ ਤੇ ਫਲ ਨਹੀਂ ਲੱਗਣਾ। ਇਸ ਕਰਕੇ ਭਰੋਸੇ ਨੂੰ ਜੈਸਾ ਬਿਤ ਤੈਸਾ ਹੋਏ ਵਰਤੈ, ਆਪਣਾ ਬਲ ਨਹੀਂ ਹਾਰੈ। ਮਾਲਕ ਪਰਮੇਸ਼ਰ ਸਦਾ ਹੀ ਸਹਾਈ ਹੋਣ ਵਾਲਾ ਹੈ, ਆਪਣੇ ਪਿਆਰਿਆਂ ਤੇ ਸਦਾ ਹੀ ਕਿਰਪਾ ਕਰਨ ਵਾਲਾ ਹੈ। ਅੱਗੇ ਰਹਾਉ ਉਚਾਰਨ ਕਰਦੇ ਹਨ। ਆਨ ਤਿਆਗ ਭਏ ਇਕ ਆਸਰ, ਸਰਣ ਸਰਣ ਕਰ ਆਏ। ਕਹਿੰਦੇ ਆਨ ਤਿਆਗ ਹੋਰ ਸਾਰੀਆਂ ਆਸਾਂ ਮਨਸਾ ਭਾਵਨਾਵਾਂ ਛੱਡ ਕੇ ਨਾ ਇੱਕ ਮਾਲਕ ਦੇ ਚਰਨਾਂ ਦਾ ਜਿਹਨੇ ਓਟ ਆਸਰਾ ਲੈ ਲਿਆ। ਆਨ ਤਿਆਗ ਹੋਰ ਸਾਰੇ ਜਿਹੜੇ ਮਨ ਦੇ ਫੁਰਨੇ ਸੀ ਉਹ ਮੇਟ ਦਿੱਤੇ, ਸਾਰੀਆਂ ਆਸਾਂ ਮਨਸਾ ਤਿਆਗ ਦਿੱਤੀਆਂ। ਬੰਦੇ ਦਾ ਸਹਾਰਾ ਹੁੰਦਾ ਸੰਸਾਰ ਵਿੱਚ ਬਹੁਤ ਤਰ੍ਹਾਂ ਦੇ ਝਾਤ ਰੱਖਦਾ ਹੈ। ਮੈਂ ਫਲਾਣੇ ਥਾਂ ਜਾਊਂ, ਫਲਾਣੇ ਥਾਂ ਜਾਊਂ, ਉੱਥੋਂ ਓਟ ਆਸਰਾ ਲਊਂ, ਉੱਥੇ ਜਾ ਕੇ ਓਟ ਆਸਰਾ ਲਊਂ। ਪਰ ਸਤਿਗੁਰੂ ਜੀ ਕਹਿੰਦੇ ਜਿਹਨੇ ਸਾਰੇ ਆਸਰੇ ਤਿਆਗ ਕੇ, ਆਨ ਤਿਆਗ ਭਏ ਇੱਕ ਆਸਰ, ਇੱਕ ਮਾਲਕ ਦੇ ਚਰਨਾਂ ਦਾ ਆਸਰਾ ਲਿਆ, ਸਰਣ ਸਰਣ ਕਰ ਆਏ, ਜਿਹੜਾ ਮਾਲਕ ਪਰਮੇਸ਼ਰ ਦੀ ਸ਼ਰਨ ਵਿੱਚ ਆ ਗਿਆ, ਅਰਦਾਸਾਂ ਬੇਨਤੀਆਂ ਕਰਨ ਲੱਗ ਪਿਆ ਮਾਲਕ ਪਰਮੇਸ਼ਰ ਵਾਹਿਗੁਰੂ ਦੇ ਚਰਨਾਂ ਵਿੱਚ। ਤੇ ਅਗਲਾ ਵਚਨ ਕਹਿੰਦੇ ਸੰਤ ਅਨੁਗ੍ਰਹਿ ਭਏ ਮਨ ਨਿਰਮਲ, ਨਾਨਕ ਹਰ ਗੁਣ ਗਾਏ। ਸੰਤ ਅਨੁਗ੍ਰਹ, ਮਾਲਕ ਪਰਮੇਸ਼ਰ ਵਾਹਿਗੁਰੂ ਦੀ ਕਿਰਪਾ ਨਾਲ ਜੁੜੇ ਹੋਇਆਂ ਦੀ ਸੰਗਤ ਵਿੱਚ ਰਹਿ ਕੇ, ਸੰਤ ਅਨੁਗ੍ਰਹਿ ਭਏ ਮਨ ਨਿਰਮਲ। ਸਾਧ ਸੰਗਤ ਵਿੱਚ ਬਹਿ ਕੇ, ਜੁੜੇ ਹੋਇਆਂ ਦੀ ਸੰਗਤ ਵਿੱਚ ਬਹਿ ਕੇ ਕਹਿੰਦੇ ਮਨ ਨਿਰਮਲ ਹੋ ਗਿਆ। ਨਾਨਕ ਹਰ ਗੁਣ ਗਾਏ, ਜਿਨ੍ਹਾਂ ਨੇ ਹਰੀ ਦੇ ਗੁਣ ਗਾ ਲਏ, ਜਿਨ੍ਹਾਂ ਨੇ ਪਰਮਾਤਮਾ ਨੂੰ ਅਰਾਧ ਲਿਆ, ਸਿਮਰਨ ਕਰ ਲਿਆ, ਕਹਿੰਦੇ ਉਹਨਾਂ ਦੇ ਅੰਦਰੋਂ ਮਨ ਪਵਿੱਤਰ ਹੋ ਗਏ, ਨਿਰਮਲ ਹੋ ਗਏ, ਉਹਨਾਂ ਦਾ ਜੀਵਨ ਸਫਲਾ ਹੋ ਗਿਆ। ਗੁਰਮੁਖ ਪਿਆਰਿਓ, ਜਿਹਦਾ ਮਨ ਹੀ ਅੰਦਰੋਂ ਨਿਰਮਲ ਹੋ ਗਿਆ, ਪਵਿੱਤਰ ਹੋ ਗਿਆ, ਸਾਫ਼ ਹੋ ਗਿਆ, ਫਿਰ ਮਾਲਕ ਉਹਨਾਂ ਦੀਆਂ ਕੋਈ ਇੱਛਾ ਅਧੂਰੀਆਂ ਨਹੀਂ ਰਹਿਣ ਦਿੰਦਾ, ਸਾਰੀਆਂ ਇੱਛਾ ਪੂਰੀਆਂ ਕਰ ਦਿੰਦਾ ਹੈ, ਆ ਜੀਵਨ ਵੀ ਸਫਲਾ ਹੋ ਜਾਂਦਾ ਹੈ, ਕਿਸੇ ਪ੍ਰਕਾਰ ਦੀ ਕੋਈ ਕਮੀ ਘਾਟ ਨਹੀਂ ਰਹਿੰਦੀ। ਇਸ ਲੋਕ ਵਿੱਚ ਸੁਖੀ, ਪਰਲੋਕ ਵਿੱਚ ਜੈ ਜੈਕਾਰ। ਬਚਨ ਪੜ੍ਹਦੇ ਆ ਨਾ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਜਦੋਂ ਮਾਲਕ ਕਿਰਪਾ ਕਰਦਾ ਹੈ, ਰਹਿਮਤ ਕਰਦਾ ਹੈ, ਦਇਆ ਦੇ ਘਰ ਵਿੱਚ ਆ ਕੇ ਨਾਮ ਦੀ ਦਾਤ ਬਖਸ਼ਦਾ, ਫਿਰ ਜੀਵਨ ਸਫਲਾ ਹੁੰਦਾ ਹੈ। ਔਰ ਕਿਸੇ ਚੀਜ਼ ਨੂੰ ਪ੍ਰਵਾਨਗੀ ਨਹੀਂ ਹੈ, ਕੇਵਲ ਤੇ ਕੇਵਲ ਬੰਦਗੀ, ਭਗਤੀ, ਪਰਮਾਤਮਾ ਦੇ ਸਿਮਰਨ ਨੂੰ ਪ੍ਰਵਾਨਗੀ ਹੈ। ਕਿਤੇ ਵੀ ਰਹਿ, ਭਾਵੇਂ ਤੇਰੇ ਕੋਲੇ ਧਨ ਪਦਾਰਥ ਬਹੁਤ ਬੇਸ਼ੁਮਾਰ ਹੈ, ਨਾਲ ਪਰਮੇਸ਼ਰ ਦਾ ਨਾਮ ਵੀ ਜਪ। ਨਾਮ ਜਪੇਂਗਾ ਤੇ ਜੀਵਨ ਸਫਲਾ ਹੋਵੇਗਾ। ਰਾਜਾ ਜਨਕ ਜੀ ਦਾ ਜ਼ਿਕਰ ਪੜ੍ਹ ਲਓ, ਰਾਜਾ ਵੀ ਬੜਾ ਵੱਡਾ ਸੀ, ਪਰ ਬੰਦਗੀ ਦੇ ਖਜ਼ਾਨੇ ਵੀ ਬਹੁਤ ਭਰੇ ਹੋਏ ਸੀ, ਬੰਦਗੀ ਵੀ ਬੜੀ ਸੀ, ਸਿਮਰਨ ਵੀ ਬਹੁਤ ਸੀ। ਇਸੇ ਕਰਕੇ ਤਾਂ ਕਿਹਾ ਜਾਂਦਾ, ਧੰਨ ਧੰਨ ਰਾਜਾ ਜਨਕ ਹੈ ਜਿਨ ਸਿਮਰਨ ਕੀਓ ਬਵੇਕ, ਏਕ ਘੜੀ ਕੇ ਸਿਮਰਨੇ ਪਾਪੀ ਤਰੇ ਅਨੇਕ। ਆਪ ਤਾਂ ਤਾਰੀ ਗਏ, ਜਿਵੇਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਆਪ ਤਾਂ ਤਾਰੀ, ਆਪ ਤਾਂ ਸੱਚਖੰਡ ਵਿੱਚ ਗਏ ਹੀ, ਜਾਂਦੇ ਜਾਂਦੇ ਨਰਕਾਂ ਦੇ ਕੁੰਡ ਖਾਲੀ ਕਰ ਗਏ ਸੀ, ਜਾਂਦੇ ਜਾਂਦੇ ਪਾਪੀਆਂ ਨੂੰ ਵੀ ਨਾਲ ਸੱਚਖੰਡ ਵਿੱਚ ਲੈ ਗਏ ਸੀ। ਇੰਨੀ ਬੰਦਗੀ ਸੀ ਉਹਨਾਂ ਦੀ ਤੇ ਰਾਜ ਭਾਗ ਵੀ ਸੀ ਉਹਨਾਂ ਕੋਲੇ। ਵਿਚਾਰ ਕਰਦੇ ਸੀ, ਧਨ ਪਦਾਰਥ ਮਾੜਾ ਨਹੀਂ, ਪਰ ਇਹਦਾ ਹੰਕਾਰ ਮਾੜਾ ਹੈ, ਇਹਦੇ ਵੱਲ ਹੀ ਵੇਖੀ ਜਾਣਾ ਇਹ ਮਾੜਾ ਹੈ। ਜ਼ਮੀਨ ਜਾਇਦਾਦ ਮਾੜੀ ਨਹੀਂ, ਪਰ ਇਹਦਾ ਹੰਕਾਰ ਮਾੜਾ ਹੈ। ਹੰਕਾਰ ਸਭ ਕੁਝ ਖਤਮ ਕਰ ਦਿੰਦਾ ਹੈ। ਰਾਜ ਭਾਗ ਮਾੜਾ ਨਹੀਂ, ਰਾਜੇ ਵੀ ਸੰਸਾਰ ਤੇ ਆਏ, ਜਿਨ੍ਹਾਂ ਨੇ ਮਾਲਕ ਨਾਲ ਲਿਵ ਜੋੜੀ, ਪਰਮਾਤਮਾ ਦਾ ਸਿਮਰਨ ਸ਼ੁਕਰਾਨਾ ਕੀਤਾ, ਉਹਨਾਂ ਰਾਜਿਆਂ ਦੀ ਵਡਿਆਈਆਂ ਹੋਈਆਂ। ਪਰ ਰਾਜਾ ਇੱਕ ਰਾਵਣ ਵੀ ਆਇਆ, ਜਿਹਨੇ ਹੰਕਾਰ ਕੀਤਾ, ਆਪਾਂ ਉਹਦਾ ਜ਼ਿਕਰ ਕੀਤਾ ਹੈ, ਉਹ ਖਾਲੀ ਗਿਆ। ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਕੀ ਲੈ ਕੇ ਗਿਆ ਇਸ ਸੰਸਾਰ ਤੋਂ? ਕੁਝ ਨਹੀਂ ਲੈ ਕੇ ਗਿਆ। ਜਿਹਦਾ ਹੰਕਾਰ ਕਰਦਾ ਸੀ ਉਹ ਤਾਂ ਇੱਥੇ ਹੀ ਰਹਿ ਗਿਆ।
ਮਾੜਾ ਹੈ ਹੰਕਾਰ, ਭਾਵੇਂ ਉਹ ਦਰਬ ਦਾ ਹੋਵੇ, ਧਨ ਦਾ ਹੋਵੇ, ਜ਼ਮੀਨ ਦਾ ਹੋਵੇ, ਰਾਜ ਭਾਗ ਦਾ ਹੋਵੇ, ਕਿਸੇ ਅਹੁਦੇ ਦਾ ਹੋਵੇ, ਪੜ੍ਹਾਈ ਲਿਖਾਈ ਦਾ ਹੋਵੇ, ਸੁੰਦਰ ਰੂਪ ਦਾ ਹੋਵੇ, ਗਿਆਨ ਦਾ ਹੋਵੇ, ਹੰਕਾਰ ਮਾੜਾ ਹੈ। ਹੰਕਾਰ ਤਾਂ ਕਿਸੇ ਵੀ ਚੀਜ਼ ਦਾ ਮਾੜਾ ਹੈ। ਹਰ ਜੂ ਅਹੰਕਾਰ ਨਾ ਭਾਵਈ ਵੇਦ ਕੂਕ ਸੁਣਾਵੈ। ਵੇਦ ਕੂਕਾਂ ਮਾਰ ਮਾਰ ਕੇ ਸੁਣਾਉਂਦੇ ਆ, ਸਮਝਾਉਂਦੇ ਆ ਕਿ ਬੰਦੇ ਹੰਕਾਰ ਨਾ ਕਰੀਂ ਕਿਸੇ ਵੀ ਚੀਜ਼ ਦਾ, ਹੰਕਾਰ ਡੋਬ ਦਿੰਦਾ ਹੈ। ਮਾਨ ਮੁਨੀ ਮੁਨ ਵਰਗਲੇ ਮਾਨ ਸਭੈ ਕੋ ਖਾਏ। ਕਹਿੰਦੇ ਮਾਣ ਹੈ ਜਿਹੜਾ ਹੰਕਾਰ ਹੈ, ਵੱਡੇ ਵੱਡੇ ਰਿਸ਼ੀ ਮੁਨੀਆਂ ਨੂੰ ਖਾ ਗਿਆ, ਵੱਡੇ ਵੱਡੇ ਜਪੀ ਤਪੀਆਂ ਨੂੰ ਖਾ ਗਿਆ। ਜਿਨ੍ਹਾਂ ਨੇ ਹੰਕਾਰ ਕੀਤਾ ਡੁੱਬ ਗਏ, ਜਿਨ੍ਹਾਂ ਨੇ ਮਾਲਕ ਤੇ ਭਰੋਸਾ ਰੱਖਿਆ, ਓਟ ਆਸਰਾ ਲਿਆ, ਉਹ ਤਰ ਗਏ। ਜੋ ਅੱਜ ਦਾ ਪਾਵਨ ਬਚਨ ਹੈ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਮਾਲਕ ਤੇ ਭਰੋਸਾ ਰੱਖਿਆ ਉਹ ਤਰ ਗਏ, ਫਿਰ ਉਹਨਾਂ ਦਾ ਰਾਜ ਭਾਗ ਨਹੀਂ ਦੇਖਿਆ। ਆਪਾਂ ਵਿਚਾਰ ਕਰਦੇ ਸੀ ਰਾਜ ਭਾਗ ਕੋਈ ਚੀਜ਼ ਮਾੜੀ ਨਹੀਂ ਹੁੰਦੀ, ਮਾੜੀ ਹੁੰਦੀ ਤਾਂ ਉਹਦਾ ਹੰਕਾਰ ਕਰ ਲੈਣਾ ਮਾੜਾ ਹੈ। ਸ਼ੁਕਰਾਨਾ ਕਰਦੇ ਰਹੀਏ ਹਮੇਸ਼ਾ ਮਾਲਕ ਦੇ ਚਰਨਾਂ ਵਿੱਚ ਹੱਥ ਜੋੜ ਕੇ, ਸਤਿਗੁਰੂ ਜੀ ਤੇਰੀ ਕਿਰਪਾ ਹੈ, ਸਾਡੀ ਇੰਨੀ ਪਾਇਆ ਨਹੀਂ ਸੀ, ਅਸੀਂ ਇੰਨੇ ਜੋਗੇ ਨਹੀਂ ਸੀ ਵੀ ਇੰਨਾ ਕੁਝ ਪ੍ਰਾਪਤ ਕਰ ਸਕਦੇ ਸੀ, ਅਸੀਂ ਤਾਂ ਆਪਣੇ ਜ਼ੋਰ ਨਾਲ ਆਪਣੀ ਮਰਜ਼ੀ ਨਾਲ ਸਾਹ ਵੀ ਨਹੀਂ ਲੈ ਸਕਦੇ, ਸਾਡੇ ਹੋਰ ਪੱਲੇ ਕੀ ਹੈ, ਕੀ ਕੁਝ ਵੀ ਨਹੀਂ ਸਾਡੇ ਪੱਲੇ, ਪਰ ਮਾਲਕ ਜੀ ਤੂੰ ਸਾਨੂੰ ਇੰਨੇ ਜੋਗਾ ਬਣਾਇਆ, ਤੂੰ ਕਿਰਪਾ ਕੀਤੀ, ਅਸੀਂ ਤਾਂ ਔਗਣਾਂ ਦੇ ਪੁਤਲੇ ਹਾਂ, ਤੂੰ ਰਹਿਮਤ ਕਰਨ ਵਾਲਾ ਹੈ। ਜਦੋਂ ਕੋਈ ਇਸ ਤਰ੍ਹਾਂ ਮਾਲਕ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਹੈ, ਸਤਿਗੁਰੂ ਕਿਰਪਾ ਕਰਦਾ ਹੈ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਹੈ। ਗਲਤੀਆਂ ਭੁੱਲਾਂ ਦੀ ਖਿਮਾ, ਆਸੀਸ ਦੇਣੀ ਦੇਹੋ ਸੱਜਣ ਆਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਦੀ, ਆਖੋ ਵਾਹਿਗੁਰੂ ਜੀ ਕਾ ਖਾਲਸਾ।